ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi radio U S A ਤੇ।
ਜੀ ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਜੀ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਿਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਿਰਕੀਆਨਾ, ਟੋਨੀ ਟਿਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵੈਲ, ਚਰਨ ਸਿੰਘ, ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੋਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀ ਐਨ ਲਿਊ ਵਾਲੇ ਟਰੱਕ ਵਾਸ਼ ਕਰਦੇ ਨੇ, ਓਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਸੈਂਟਾ ਨੇਲਾ ਦੀ, ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸਤੱਤਰ ਜ਼ੀਰੋ ਇੱਕ ਇੱਕ ਤਿੰਨ ਤੇ ਤੇ ਐਂਟੀਲੋਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਪੰਦਰਾਂ ਮਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਬੁੱਧਵਾਰ ਹੈ। ਆ ਮਿੰਟੂ ਜੀ, ਖਬਰਾਂ ਦੇ ਵੱਲ ਆਈਏ, ਸ਼ੁਰੂਆਤ ਕਰੀਏ ਚੋਣ ਪ੍ਰਚਾਰ ਤੋਂ। ਸਾਰੀਆਂ ਹੀ ਪਾਰਟੀਆਂ ਨੇ ਆਪਣਾ ਪੂਰੀ ਤਾਕਤ ਝੋਕੀ ਹੋਈ ਹੈ ਇਸ ਚੋਣ ਪ੍ਰਚਾਰ ਦੇ ਵਿੱਚ। ਕੇਜਰੀਵਾਲ ਵੀ ਕਹਿੰਦੇ ਕੱਲ ਨੂੰ ਪੰਜਾਬ ਆ ਰਹੇ ਆ ਜੀ।
ਹਾਂਜੀ ਦੇਖੋ, ਅਰਵਿੰਦ ਕੇਜਰੀਵਾਲ ਤੇ ਆਉਣਗੇ ਹੀ ਆਉਣਗੇ, ਪੰਜਾਬ ਤੇ ਉਹਨਾਂ ਨੂੰ ਆਉਣਾ ਹੀ ਪਊਗਾ, ਕਿਉਂਕਿ ਪੰਜਾਬ ਦੇ ਵਿੱਚ ਹੀ ਉਹਨਾਂ ਨੂੰ ਲੱਗਦਾ ਕਿ ਸਭ ਤੋਂ ਜ਼ਿਆਦਾ ਅਸੀਂ ਮਾਰ ਮਾਰ ਸਕਦੇ ਹਾਂ। ਮਾਰ ਇਨ ਸੈਂਸ ਕਿ ਅਸੀਂ ਵੱਧ ਤੋਂ ਵੱਧ ਮਾਰਕਾ ਮਾਰ ਸਕਦੇ ਹਾਂ ਤਾਂ ਖੈਰ ਜਦੋਂ ਦੀ ਰਿਹਾਈ ਹੋਈ ਆ ਉਸ ਤੋਂ ਬਾਅਦ ਇਹ ਟੁੱਟਵੇਂ ਕੰਮ ਤੇ ਕਰ ਰਹੇ ਆ।
ਜੀ।
ਇੱਕ ਰੈਲੀ ਦਾ ਪ੍ਰੋਗਰਾਮ ਮੈਂ ਸੁਣਿਆ ਸੀਗਾ ਕਿ ਅਖਿਲੇਸ਼ ਯਾਦਵ, ਰਾਹੁਲ ਗਾਂਧੀ ਤੇ ਇਹ ਇਕੱਠੇ ਮਤਲਬ ਕਿ ਕਰ ਸਕਦੇ ਨੇ ਲਖਨਊ 'ਚ ਸ਼ਾਇਦ। ਉਹ ਰੈਲੀ ਦਾ ਪਤਾ ਨਹੀਂ ਕੀ ਬਣਿਆ, ਪਰ ਹੁਣ ਅਚਾਨਕ ਇਹ ਪ੍ਰੋਗਰਾਮ ਜਿਹੜਾ ਹੈ ਉਹ ਸਾਡੇ ਇੱਥੇ ਮੀਡੀਆ ਦੇ ਵਿੱਚ ਨਸ਼ਰ ਹੁੰਦਾ ਹੈ ਕਿ ਭਾਈ ਕੱਲ ਨੂੰ ਅੰਮ੍ਰਿਤਸਰ ਆ ਰਹੇ ਆ, ਧਾਲੀਵਾਲ ਸਾਹਿਬ ਦੇ ਹੱਕ ਦੇ ਵਿੱਚ ਇਹ ਰੋਡ ਸ਼ੋਅ ਕੱਢਣਗੇ। ਸ਼ਾਮੀ ਛੇ ਵਜੇ ਦਾ ਸਮਾਂ ਹੈ ਤੇ ਉਸ ਤੋਂ ਪਹਿਲਾਂ ਦਰਬਾਰ ਸਾਹਿਬ ਨਤਮਸਤਕ ਹੋਣਗੇ ਤੇ ਸੁਭਾਵਿਕ ਹੀ ਹੈ, ਇੱਥੇ ਮਤਲਬ ਕਿ ਤੈਅ ਹੀ ਹੈ ਕਿ ਉਹ ਮੱਥਾ ਵੀ ਟੇਕਣਗੇ। ਗੱਲ ਇਹ ਆ ਕਿ ਦੇਖੋ ਦੋ ਚੀਜ਼ਾਂ ਹੈਗੀਆਂ ਨੇ ਕਿ ਜਿਵੇਂ ਇੱਕ ਤੇ ਤੁਸੀਂ ਦੱਸ ਹੀ ਦਿੱਤਾ ਕਿ ਵੱਡੇ ਲੀਡਰ ਜਿਹੜੇ ਆ ਹੁਣ ਪੰਜਾਬ ਨੂੰ ਰੁਖ ਕਰਨਗੇ, ਚਾਹੇ ਉਹ ਭਾਜਪਾ ਹੈ ਚਾਹੇ ਕਾਂਗਰਸ ਹੈ। ਕਾਂਗਰਸ ਕਿਉਂਕਿ ਇੱਥੇ ਇਹਨਾਂ ਦੇ ਨਾਲ ਫਾਈਟ ਦੇ ਵਿੱਚ ਆ, ਤਾਂ ਰਾਹੁਲ ਗਾਂਧੀ, ਖੜਗੇ ਸਾਹਿਬ ਇਹ ਤੇ ਆਦਿਕ ਲੀਡਰ ਜਿਹੜੇ ਆ ਉਹ ਇਹਨਾਂ ਦੇ ਉਲਟ ਆ ਕੇ ਇੱਥੇ ਪ੍ਰਚਾਰ ਕਰਨਗੇ।
ਜੀ
ਬਹੁਤਾ ਬੋਲਣਗੇ ਨਹੀਂ, ਪਰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕਾਂਗਰਸ ਵਾਸਤੇ ਇੱਥੇ ਪ੍ਰਚਾਰ ਕਰਦੇ ਨਜ਼ਰ ਆਣਗੇ। ਹੁਣ ਦੂਜੀ ਗੱਲ ਜਿਹੜੀ ਹੈ ਕਿ ਜਿਹੜਾ ਰੋਡ ਸ਼ੋਅ ਅੰਮ੍ਰਿਤਸਰ ਦੇ ਵਿਖੇ ਰੱਖਿਆ ਗਿਆ, ਇੱਕ ਤੇ ਹੈ ਕਿ ਮਾਝਾ ਕਵਰ ਹੋ ਜਾਊਗਾ, ਦੂਜੀ ਚੀਜ਼ ਇਹ ਹੈ ਕਿ ਧਾਲੀਵਾਲ ਸਾਹਿਬ ਇਸ ਵੇਲੇ ਸੰਕਟ ਦੇ ਵਿੱਚ ਆ ਧਾਲੀਵਾਲ ਸਾਹਿਬ ਸੰਕਟ ਦੇ ਵਿੱਚ ਇਸ ਕਰਕੇ ਆ ਕਿਉਂਕਿ ਰਾਜਾ ਸਾਂਸੀ, ਮਜੀਠਾ ਇਹ ਤੇ ਪਹਿਲਾਂ ਹੀ ਕਮਜ਼ੋਰ ਪੱਖ ਸੀ।
ਹੂੰ ਜੀ।
ਦੂਸਰੇ ਪਾਸੇ ਕੁਝ ਇੱਕ ਦੋ ਹੋਰ ਹਲਕੇ ਆ ਜਿਹੜੇ ਅੰਮ੍ਰਿਤਸਰ ਤੋਂ ਬਾਹਰੀ ਹਲਕੇ ਆ, ਜਿਨ੍ਹਾਂ ਦੇ ਵਿੱਚ ਗੱਡਾ ਫਸਦਾ। ਤੇ ਸ਼ਹਿਰੀ ਅੰਮ੍ਰਿਤਸਰ ਦੇ ਵਿੱਚ ਵੀ ਜੇ ਤੁਸੀਂ ਦੇਖੋਗੇ, ਕੁੰਵਰ ਵਿਜੇ ਪ੍ਰਤਾਪ, ਨਿੱਝਰ ਸਾਹਿਬ, ਇਹ ਜਿਹੜੇ ਇਸ ਤਰ੍ਹਾਂ ਦੇ ਐਮਐਲਏ ਹੈਗੇ ਨੇ ਇਹਨਾਂ ਦੇ, ਉਹ ਕਿਤੇ ਨਾ ਕਿਤੇ ਰਿੰਟੂ ਸਾਹਿਬ ਜਿਹੜੇ ਲੈ ਕੇ ਆਏ ਸਨ ਕਾਂਗਰਸ ਦੇ ਵਿੱਚੋਂ, ਉਹ ਵੀ ਨਾਰਾਜ਼ ਚੱਲ ਰਹੇ ਨੇ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਇੱਥੋਂ ਸ਼ੁਰੂਆਤ ਕੀਤੀ ਜਾਏਗੀ ਤੇ ਇੱਕ ਤੇ ਮਾਝਾ ਕਵਰ ਹੋ ਜਾਏਗਾ ਤੇ ਦੂਜਾ ਹੈ ਕਿ ਧਾਲੀਵਾਲ ਸਾਹਿਬ ਵਾਸਤੇ ਇੱਕ ਪਿੰਡ ਜਿਹੜਾ ਉਹ ਬੰਨ ਦਿੱਤਾ ਜਾਏਗਾ। ਅੱਛਾ, ਦੂਜੀ ਜਿਹੜੀ ਚੀਜ਼ ਇਹਦੇ ਵਿੱਚ ਇੱਕ ਹੋਰ ਵੀ ਆ ਕਿ ਅਰਵਿੰਦ ਕੇਜਰੀਵਾਲ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਹੁਤ ਸਾਰੀਆਂ ਤੋਪਾਂ ਨੇ ਇੱਕੋ ਵੇਲੇ ਗੋਲਾਬਾਰੀ ਕਰ ਦਿੱਤੀ ਆ, ਤੇ ਇਸ ਗੋਲਾਬਾਰੀ ਦੇ ਵਿੱਚ ਇਹ ਕਿਵੇਂ ਬਚਦੇ ਆ, ਕਿੰਨਾ ਕੁ ਨੁਕਸਾਨ ਹੁੰਦਾ, ਇਹ ਤੇ ਹੁਣ ਸਮਾਂ ਹੀ ਦੱਸੇਗਾ। ਕਿਉਂ? ਕਿਉਂਕਿ ਸਵਾਤੀ ਮਾਲੀਵਾਲ ਦੇ ਨਾਲ ਕੁੱਟਮਾਰ ਦੀ ਜਿਹੜੀ ਖਬਰ ਆ ਰਹੀ ਸੀਗੀ, ਉਹ ਕੱਲੀ ਕੋਈ ਸ਼ਰਾਰਤ ਜਾਂ ਸਾਜ਼ਿਸ਼ ਜਾਂ ਅਫਵਾਹ ਨਜ਼ਰ ਨਹੀਂ ਆਉਂਦੀ। ਕਿਉਂ? ਜਾਂ ਰੱਬਾ ਸਾਡੀ ਜਾਨ ਨਿਕਲ ਜੇ ਜਾਂ ਫਿਰ ਇਹ ਅਫਵਾਹ ਹੋਵੇ। ਇਹ ਅਫਵਾਹ ਤੇ ਹੈ ਨਹੀਂ ਘੱਟੋ ਘੱਟ ਕਿਉਂ?
ਜੀ।
ਕਿਉਂਕਿ ਸੰਜੇ ਸਿੰਘ ਨੇ ਅੱਜ ਪੁਆੜਾ ਪਾ ਦਿੱਤਾ ਹੈ। ਸੰਜੇ ਸਿੰਘ ਨੇ ਇੱਕ ਪ੍ਰੈਸ ਰਿਲੀਜ਼ ਦੇ ਵਿੱਚ, ਵੀਡੀਓ ਕਹਿ ਸਕਦੇ ਆਪਾਂ, ਵੀਡੀਓ ਰਿਲੀਜ਼ ਦੇ ਵਿੱਚ ਇਹ ਗੱਲ ਕਹੀ ਆ ਕਿ ਸਵਾਤੀ ਮਾਲੀਵਾਲ ਦੇ ਨਾਲ ਵੈਭਵ ਨੇ ਬਦਤਮੀਜ਼ੀ ਕੀਤੀ ਆ, ਬਦਸਲੂਕੀ ਕੀਤੀ ਆ।
ਹੂੰ
ਤਾਂ ਇਹ ਇੱਕ ਬਹੁਤ ਵੱਡਾ ਮਾਮਲਾ ਬਣ ਜਾਂਦਾ ਹੈ, ਬਹੁਤ ਵੱਡਾ ਤੇ ਨਾਲ ਸੰਜੇ ਸਿੰਘ ਨੇ ਆਖਿਆ ਕਿ ਪਾਰਟੀ ਸਾਰੀ ਨਾਲ ਖੜੀ ਆ, ਪੁਰਾਣੀ ਸਾਡੀ ਸਾਥੀ ਆ ਪੁਰਾਣੀ ਸਾਡੀ ਲੀਡਰ ਹੈ।
ਜੀ। ਜੀ, ਹੂੰ
ਤਾਂ ਇੱਥੇ ਆ ਕੇ ਦੇਖੋ ਕੇਜਰੀਵਾਲ ਫਸ ਵੀ ਸਕਦੇ ਆ, ਜਾਂ ਤਾਂ ਹੁਣ ਦੇਖੋ ਇਹਨਾਂ ਨੂੰ ਕਾਰਵਾਈ ਕਰਨੀ ਪਊਗੀ ਤੇ ਜਾਂ ਫਿਰ ਇਹ ਆ ਕਿ ਸੰਜੇ ਸਿੰਘ ਤੇ ਵਰਸਜ ਕਿਤੇ ਅਰਵਿੰਦ ਕੇਜਰੀਵਾਲ ਤੇ ਨਹੀਂ ਬਣ ਗਈ ਗੇਮ,
ਹੂੰ ਜੀ, ਹੂੰ ਹੂੰ ਹੂੰ।
ਕਿਉਂਕਿ ਸਵਾਤੀ ਮਾਲੀਵਾਲ ਬਹੁਤ ਲੰਮੇ ਸਮੇਂ ਤੋਂ aam admi party ਦੇ ਵਿੱਚ ਆ। ਸਵਾਤੀ ਮਾਲੀਵਾਲ ਅਹ ਮਹਿਲਾ ਕਮਿਸ਼ਨ ਦੀ ਨੌ ਸਾਲ ਚੇਅਰਪਰਸਨ ਰਹੀ ਹੈ ਉਸ ਨੂੰ ਮੈਂਬਰ ਪਾਰਲੀਮੈਂਟ ਉਦੋਂ ਬਣਾਇਆ ਜਾਂਦਾ ਜਦੋਂ ਜਿਹੜੀ ਉਹ ਬੀਬੀ ਆਤਿਸ਼ੀ ਆ ਉਸ ਨੂੰ ਕੈਬਨਿਟ 'ਚ ਲਿਆ ਜਾਂਦਾ ਹੈ।
ਜੀ। ਹੂੰ
ਤਾਂ ਮਤਲਬ ਇਹ ਹੈ ਕਿ ਇੱਕ ਸੀਨੀਅਰ ਨੂੰ ਮੈਂਬਰ ਪਾਰਲੀਮੈਂਟ ਕਿਉਂ ਬਣਾਉਣਾ ਪਿਆ? ਕਿਉਂ? ਕਿਉਂਕਿ ਉਹ ਆਤਿਸ਼ੀ ਦੇ ਅੰਡਰ ਕੰਮ ਥੋੜੀ ਕਰੇਗੀ।
ਹੂੰ ਹੂੰ ਹੂੰ।
ਦੂਜੀ ਚੀਜ਼ ਹੈ ਕਿ ਜਿਸ ਵੇਲੇ ਅਰਵਿੰਦ ਕੇਜਰੀਵਾਲ ਫੜਿਆ ਗਿਆ, ਅਰੈਸਟ ਹੋ ਗਿਆ, ਉਦੋਂ ਚੁੱਪ ਰਹਿਣ ਵਾਲਿਆਂ ਦੇ ਵਿੱਚ ਪੰਜਾਬੀ ਮੈਂਬਰ ਪਾਰਲੀਮੈਂਟ ਥੋੜੀ ਸੀ ਇਕੱਲੇ, ਇਹ ਬੀਬੀ ਵੀ ਸੀ।
ਤੇ ਇਸ ਬੀਬੀ ਦੀ ਫਾਈਲ ਖੁੱਲੀ ਹੈ ਪਿਛਲੇ ਦਿਨ
ਜੀ।
ਇਹਨੇ ਜੋ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਹੁੰਦਿਆਂ
ਹੂੰ ਹੂੰ
ਜੋ ਠੇਕਾ ਆਧਾਰਿਤ ਭਰਤੀਆਂ ਕੀਤੀਆਂ ਦੋ ਸੌ ਤੋਂ ਉੱਪਰ ਸਨ, ਜਦ ਕਿ ਸੈਂਕਸ਼ਨ ਜਿਹੜੀਆਂ ਸੀਗੀਆਂ ਉਹ ਸਿਰਫ ਤੇ ਸਿਰਫ ਤੀਹ ਕੇ ਚਾਲੀ ਸੀ ਚਾਲੀ ਸੀ।
ਜੀ,
ਇਹ ਫਾਈਲ ਵੀ ਐਲਜੀ ਨੇ ਖੋਲ ਦਿੱਤੀ ਹੈ। ਤਾਂ ਸਵਾਤੀ ਮਾਲੀਵਾਲ ਤੇ ਅਰਵਿੰਦ ਕੇਜਰੀਵਾਲ ਜਾਂ ਉਹਦੀ ਫੈਮਿਲੀ, ਇਹਨਾਂ ਦਾ ਆਪਸ ਦੇ ਵਿੱਚ ਕਿਤੇ ਨਾ ਕਿਤੇ ਕੁਝ ਤੇ ਕਹਿ ਲਓ ਕਿ ਗਲਤ ਸੀ। ਉੱਥੇ ਹੁਣ ਤਲਖ ਹੋਈ, ਕਲਾਮੀ ਹੋਈ ਆ ਜਾਂ ਬਦਜ਼ਮਾਨੀ ਹੋਈ ਆ ਜਾਂ ਕੁਝ ਹੋਰ ਹੋਇਆ, ਇਹ ਤੇ ਹੁਣ ਪਤਾ ਨਹੀਂ, ਪਰ ਸੰਜੇ ਸਿੰਘ ਨੇ ਪੁਆੜਾ ਪਾ ਦਿੱਤਾ। ਹੁਣ ਇਹਦੇ ਚ ਕੀ ਆ ਕਿ ਭਾਜਪਾ ਨੇ ਮੋਰਚਾ ਖੋਲਿਆ ਹੋਇਆ, ਵਿਰੋਧੀ ਧਿਰਾਂ ਨੇ ਖੋਲਿਆ ਹੋਇਆ ਕਿ ਵੱਡਿਓ ਇਨਕਲਾਬੀਓ, ਪਹਿਲਾਂ ਤੁਸੀਂ ਪਹਿਲਾਂ ਤੁਸੀਂ ਆਪਣੀ ਲੀਡਰ ਨੂੰ ਤਾਂ ਇਨਸਾਫ ਦਿਓ, ਨਿਆਂ ਦਿਓ। ਹੁਣ ਵੈਭਵ ਜਿਹੜਾ ਹੈ ਉਹ ਅਰਵਿੰਦ ਕੇਜਰੀਵਾਲ ਦਾ ਰਾਈਟ ਹੈਂਡ ਆ, ਦੋ ਹਜ਼ਾਰ ਸੱਤ ਤੋਂ ਇਹਦੇ ਨਾਲ ਆ, ਰਾਜ਼ਦਾਰ ਵੀ ਆ, ਵਫਾਦਾਰ ਵੀ ਆ, ਯਾਰ ਵੀ ਆ। ਉਹਨੂੰ ਬਰਖਾਸਤ ਕੀਤਾ ਜਾ ਚੁੱਕਾ ਹੈ, ਉਹਦੇ ਤੇ ਈਡੀ ਦੀ ਜਾਂਚ ਵੀ ਚੱਲਦੀ ਹੈ, ਉਹਦੇ ਤੇ ਇੱਕ ਜਲ ਬੋਰਡ ਵਾਲੇ ਮਾਮਲੇ 'ਚ ਵੀ ਦੋਸ਼ ਆ ਕਿ ਅਹੁਦੇ ਤੇ ਨਾ ਰਹਿੰਦਿਆਂ ਵੀ ਉਸਨੇ ਇੱਕ ਫਲੈਟ ਲਿਆ ਸੀਗਾ।
ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਇੱਕ ਘੁੰਮਣ ਘੇਰੀ ਜੀ ਚ ਫਸੇ ਪਏ ਅਰਵਿੰਦ ਕੇਜਰੀਵਾਲ। ਪੰਜਾਬ ਚ ਆਉਣਗੇ, ਪੰਜਾਬ ਚ ਘੱਟ ਸਵਾਲ ਹੋਣਗੇ ਕਿਉਂਕਿ ਇੱਥੇ ਪੁਲਿਸ ਆਉਂਦੀ ਆ, ਸਵਾਲਾਂ ਨੂੰ ਤੇ ਪਰਾਂ ਡੱਕ ਦਿੱਤਾ ਜਾਂਦਾ ਹੈ। ਜਿਵੇਂ ਕਹਿ ਲਓ ਕਿ ਆਪਾਂ ਜਾਨਵਰ ਨਹੀਂ ਤਾੜ ਦਿੰਦੇ ਵਾੜਾ ਬਣਾ ਕੇ, ਇਸ ਤਰ੍ਹਾਂ ਸੁਰੱਖਿਆ ਦਸਤਿਆਂ ਦਾ ਵਾੜਾ ਬਣਾ ਕੇ ਤੇ ਸਵਾਲਾਂ ਨੂੰ ਉਹਦੇ ਵਿੱਚ ਤਾੜ ਦਿੱਤਾ ਜਾਂਦਾ। ਇੱਥੇ ਕੋਈ ਖਤਰਾ ਨਹੀਂ ਹੈਗਾ, ਇੱਥੇ ਸੁਲਤਾਨ ਆਪਣੀ ਸਲਤਨਤ ਦੇ ਵਿੱਚ ਆਏਗਾ। ਪਰ ਸੰਜੇ ਸਿੰਘ ਨੇ ਸੰਜੇ ਸਿੰਘ ਨੇ ਜੋ ਅੱਜ ਕੀਤਾ ਹੈ ਉਹ ਤਾਂ ਕਹਿ ਲਓ ਕਿ ਇਸ ਤਰ੍ਹਾਂ ਆ ਕਿ ਉਹ ਇੱਕ ਗਜ਼ਲ ਦੇ ਵਿੱਚ ਮਿਸਰਾ ਸੀ, ਉਹ ਕਹਿੰਦਾ ਫਾਸਲੇ ਐਸੇ ਵੀ ਹੋਂਗੇ ਇਹ ਕਭੀ ਸੋਚਾ ਨਾ ਥਾ, ਸਾਹਮਣੇ ਬੈਠਾ ਥਾ ਮੇਰੇ ਔਰ ਉਹ ਮੇਰਾ ਨਾ ਥਾ।
ਜੀ।
ਮਸਲਾ ਕੁਝ ਇਸ ਤਰ੍ਹਾਂ ਦਾ।
ਜੀ। ਤੇ sunil jakhar ਕਹਿ ਰਹੇ ਨੇ ਮਿੰਟੂ ਜੀ, ਕਹਿੰਦੇ ਕਿਸਾਨਾਂ ਦਾ ਸਿਆਸੀ ਇਸਤੇਮਾਲ ਕੀਤਾ ਜਾ ਰਿਹਾ, ਵਰਤੋਂ ਵਰਤਿਆ ਜਾ ਰਿਹਾ ਕਿਸਾਨਾਂ ਨੂੰ।
ਦੇਖੋ sunil jakhar ਪਤਾ ਨਹੀਂ ਹੁਣ ਕਿਹਨੂੰ ਕਹਿਣਾ ਚਾਹੁੰਦੇ ਆ, ਜਾਂ ਤਾਂ ਨਾਮ ਲੈਣ ਨਾ ਕਿ ਸਰਕਾਰ ਸਪਾਂਸਰ ਕਰ ਰਹੀ ਆ ਧਰਨੇ ਮੁਜ਼ਾਹਰੇ ਜਾਂ ਤੁਹਾਡਾ ਵਿਰੋਧ ਜਾਂ ਕੋਈ ਹੋਰ ਸਿਆਸੀ ਤਨਜ਼ੀਮ ਆ। ਹੁਣ ਤੁਸੀਂ ਇਹ ਗੱਲ ਤੇ ਕਹਿ ਦਿੱਤੀ ਕਿ ਜੀ ਇਹਨਾਂ ਨੂੰ ਸਿਆਸੀ ਮੋਹਰੇ ਵਜੋਂ ਵਰਤਿਆ ਵਰਤਿਆ ਜਾ ਰਿਹਾ ਵਾ, ਮੋਦੀ ਸਰਕਾਰ ਐਮਐਸਪੀ ਦੇ ਰਹੀ ਆ, ਮੋਦੀ ਸਰਕਾਰ ਇੰਨਾ ਬਜਟ ਰੱਖ ਕੇ ਖਾਦ ਸਪਰੇਅ ਤੇ ਦੇ ਰਹੀ ਆ, ਜਾਂ ਛੇ ਛੇ ਹਜ਼ਾਰ ਰੁਪਈਆ ਪਾ ਰਹੀ ਆ, ਜਦੋਂ ਆਪਾਂ ਬੀਜਣਾ ਹੀ ਝੋਨਾ ਤੇ ਤੇਈ ਫਸਲਾਂ ਤੇ ਐਮਐਸਪੀ। ਦੇਖੋ ਸੁਨੀਲ ਜਾਖੜ ਜਿਹੜੇ ਆ ਨਾ, ਜਿੰਨਾ ਕੁ ਮੈਂ ਸਮਝ ਸਕਦਾ ਹਾਂ, ਸੁਨੀਲ ਜਾਖੜ ਸਾਰਾ ਕੁਝ ਜਾਣਦੇ ਆ। ਸੁਨੀਲ ਜਾਖੜ ਆਮ ਜਿੰਨੀ ਕੋਈ ਜਾਣਕਾਰੀ ਸ਼ਹਿਰ 'ਚ ਬੈਠਾ ਕੋਈ ਤਗੜਾ ਖੇਤੀ ਮਾਹਰ ਰੱਖਦਾ ਹੈ ਨਾ, ਉਨੀ ਕੋਈ ਜਾਣਕਾਰੀ ਉਹ ਇਕੱਲੇ ਖੇਤੀ ਦੀ ਆਪ ਰੱਖਦੇ, ਉਹਨਾਂ ਨੂੰ ਸਭ ਪਤਾ ਆ।
ਜੀ ਜੀ।
ਇਹ ਭਾਜਪਾ ਦੇ ਲੀਡਰ ਸੁਰਜੀਤ ਜਿਆਣੀ ਵਰਗੇ ਵੀ ਕੱਲੀ ਕੱਲੀ ਗੱਲ ਜਾਣਦੇ ਆ, ਇਹ ਸਭ ਨੂੰ ਪਤਾ ਹੀ ਆ। ਤਾਂ ਖੈਰ ਗੱਲ ਇਹ ਆ ਕਿ ਸੁਨੀਲ ਜਾਖੜ ਨੇ ਜੋ ਬੋਲਿਆ ਜਾਂ ਤਾਂ ਉਹ ਸਕ੍ਰਿਪਟਡ ਆ ਉੱਤੋਂ ਕੋਈ ਸਕ੍ਰਿਪਟ ਆਈ ਆ ਕਿ ਭਾਈ ਤੁਹਾਨੂੰ ਵਿਖਿਆਨ ਕਰਨਾ ਚਾਹੀਦਾ ਗਾ, ਨਰਿੰਦਰ ਮੋਦੀ ਆਉਣਗੇ, ਅਮਿਤ ਸ਼ਾਹ ਜੀ ਆਉਣਗੇ, ਸੋ ਤੁਸੀਂ ਪਹਿਲਾਂ ਪਿੜ ਬੰਨੋ।
ਜੀ,
ਤੇ ਜਾਂ ਇਹ ਗੱਲ ਜੇ ਆਪਣੇ ਆਪ ਕਹਿ ਰਹੇ ਆ ਤਾਂ ਫਿਰ ਪੰਜਾਬ ਵਾਲਿਆਂ ਨੂੰ ਥੋੜੀ ਨਾ ਸਮਝਾ ਰਹੇ ਆ, ਫਿਰ ਤਾਂ ਇਹ ਉਤਲਿਆਂ ਨੂੰ ਦੱਸ ਰਹੇ ਆ ਕਿ ਇਹ ਜੀ ਇਹ ਤੇ ਕਿਸਾਨ ਹੈ ਹੀ ਨਹੀਂ, ਅਸਲੀ ਕਿਸਾਨ ਭਾਜਪਾ ਤੋਂ ਖੁਸ਼ ਹੁਆ, ਇਹ ਤੇ ਨਕਲੀ ਕਿਸਾਨ ਜਿਹੜੇ ਬਈ ਸਿਆਸਤ ਤੋਂ ਪ੍ਰੇਰਿਤ ਐਕਸ਼ਨਸ ਕਰਦੇ ਨੇ, ਇਹ ਤੇ ਉਹ ਬੈਠੇ ਭਾਜਪਾ ਦੇ ਫਿਰ। ਤਾਂ ਯਾਨੀ ਇਹ ਸਿੱਧੇ ਢੰਗ ਨਾਲ ਬਦਨਾਮੀ ਕਿਹਦੀ ਆ
ਜੀ?
ਉਹ ਫਿਰ ਬਦਨਾਮੀ ਕਰ ਰਹੇ ਆ ਕਿ ਪੰਜਾਬ ਦੇ ਵਿੱਚ ਕੁਝ ਕਥਿਤ ਕਹਿ ਲਓ ਕਿ ਵਿਕਾਊ ਕਿਸਮ ਦੇ ਜਾਂ ਸਿਆਸੀ ਪਿਆਦੇ ਕਿਸਮ ਦੇ ਲੋਕ ਜਿਹੜੇ ਉਹ ਭਾਜਪਾ ਦਾ ਵਿਰੋਧ ਕਰ ਰਹੇ। ਨੈਰੇਟਿਵ ਤੇ ਫਿਰ ਇਹੀ ਬਣਦਾ ਹੈ ਨਾ, ਨਿਚੋੜ ਕੱਢੋਗੇ ਜਾਂ ਸਿੱਟਾ ਕੱਢੋਗੇ। ਤੋ ਇਸ ਵਾਸਤੇ ਜੋ ਇਹ ਗੱਲਾਂ ਕਰ ਰਹੇ ਆ, ਪਹਿਲੀ ਗੱਲ ਇਹ ਆ ਕਿ ਐਮਐਸਪੀ ਕਹਿੰਦੇ ਜੀ ਦਸ ਸਾਲਾਂ ਤੋਂ ਰੁਕੀ ਨਹੀਂ, ਉਹ ਕਮਲਿਆ ਚੌਧਰੀ, ਬਈ ਗੱਲ ਇਹ ਆ ਕਿ ਦਸ ਸਾਲ ਤੋਂ ਪਹਿਲਾਂ ਐਮਐਸਪੀ ਹੈ ਨਹੀਂ ਸੀ। ਐਮਐਸਪੀ ਦਾ ਮਤਲਬ ਇਹ ਆ ਕਿ ਤੁਸੀਂ ਬਾਈ ਤੇਈ ਫਸਲਾਂ ਤੇ ਜੋ ਐਲਾਨ ਦਿਓ ਉਹਨੂੰ ਲਾਗੂ ਕਰੋ ਤੇ ਉਹਦਾ ਉਹਦਾ ਜਿਹੜਾ ਲਾਭ ਆ ਸੱਤ ਫੀਸਦੀ ਕਿਸਾਨਾਂ ਤੋਂ ਵਧਾ ਕੇ ਸੌ ਫੀਸਦ ਤੱਕ ਲੈ ਜਾਓ। ਜਿੱਥੇ ਜਿੱਥੇ ਐਮਐਸਪੀ ਨਹੀਂ ਮਿਲ ਰਹੀ ਉਸ ਫਸਲ ਤੇ ਭਾਵ ਅੰਤਰ ਕਰ ਦਿਓ। ਮਤਲਬ ਕਿ ਜੇ ਐਮਐਸਪੀ ਨਹੀਂ ਦੇਣੀ, ਐਮਐਸਪੀ ਐਲਾਨ ਕੇ ਭਾਵ ਅੰਤਰ ਯਕੀਨੀ ਕਰ ਦਿਓ, ਜਿਹੜਾ ਭਾਅ ਦੇ ਵਿੱਚ ਅੰਤਰ ਉਹਨੂੰ ਪੂਰਾ ਕਰ ਦਿਓ, that's it. ਤੇ ਜਿਹੜੀ ਸਬਸਿਡੀ ਦੀ ਗੱਲ ਕਰਦੇ ਆ, ਸਬਸਿਡੀਆਂ ਬਹੁਤ ਪੁਰਾਣੀਆਂ ਨੇ। ਸਬਸਿਡੀਆਂ ਇਸ ਕਰਕੇ ਦਿੱਤੀਆਂ ਜਾਂਦੀਆਂ ਕਿ ਇੰਡੀਆ ਦਾ ਕਿਸਾਨ ਅੱਸੀ ਫੀਸਦ ਮਾਰਜਨਲ ਕਿਸਾਨ ਆ, ਬੜਾ ਹੀ ਛੋਟਾ ਕਿਸਾਨ ਆ, ਉਹ ਸਰਵਾਈਵਲ ਉਹਦੀ ਜਿਹੜੀ ਆ ਨਾ ਉਹ ਇਹਨਾਂ ਸਬਸਿਡੀਆਂ ਦੇ ਜ਼ਰੀਏ ਮਾੜੀ ਮੋਟੀ ਟਿਕਦੀ ਆ ਤੇ ਉਹ ਪੂਰੀ ਦੁਨੀਆ ਦੇ ਵਿੱਚ ਜਿਹੜਾ ਕਹਿ ਲਓ ਕਿ ਆਬਾਦੀ ਪੱਖੋਂ ਵੱਡਾ ਦੇਸ਼ ਆ, ਉਹਦਾ ਅਨਾਜ ਜਿਵੇਂ ਤਿਵੇਂ ਪੂਰਾ ਕਰੀ ਜਾਂਦਾ ਇੱਕ ਸਾਲ ਤੁਹਾਨੂੰ ਅੱਧੀ ਆਬਾਦੀ ਵਾਸਤੇ ਵੀ ਅਨਾਜ ਲੈਣਾ ਪੈ ਗਿਆ ਨਾ, ਚੀਕਾਂ ਨਿਕਲ ਜਾਣਗੀਆਂ ਭਾਊ, ਚੀਕਾਂ।
ਜੀ। ਜੀ। ਜੀ।
ਤੇਲ ਦਾ ਤੇਲ ਦਾ ਬਜਟ ਦੇਖ ਲਓ ਕਿੰਨਾ ਬਣਦਾ ਸਾਡਾ, ਤੇ ਤੇਲ ਤੇ ਅਨਾਜ ਦੇ ਰੇਟਾਂ ਦਾ ਕੋਈ ਜ਼ਿਆਦਾ ਫਰਕ ਨਹੀਂ ਰਹਿੰਦਾ ਫਿਰ ਕਈ ਵਾਰ ਅਨਾਜ ਬਦਲੇ ਤੇਲ, ਅੱਗੇ ਤੁਹਾਨੂੰ ਪਤਾ ਹੀ ਹੈ ਨਾ ਕਿ ਉਹ ਘਟਾਲਾ ਵੀ ਹੋਇਆ ਸੀ।
ਜੀ।
ਖੈਰ, ਤਾਂ ਜਦੋਂ ਕੌਮਾਂਤਰੀ ਬਾਜ਼ਾਰ ਚੜੇ ਹੋਣ ਨਾ, ਤਾਂ ਫਿਰ ਡਗਮਗਾ ਜਾਂਦਾ ਹੁੰਦਾ ਕੰਮ। ਖੈਰ, ਬਾਕੀ ਦੂਜੀ ਗੱਲ ਇਹ ਹੈ ਕਿ ਕਿਸਾਨ ਆਗੂਆਂ ਨੂੰ ਵੀ ਪ੍ਰਵੀਨ ਜੀ ਸਮਝਣਾ ਪਊਗਾ।
ਹੂੰ ਹੂੰ
ਇਹ ਨੈਰੇਟਿਵ ਕਦੇ ਤੇ ਖਾਲਿਸਤਾਨੀਆਂ ਦੇ ਟੈਗ ਲੱਗ ਰਹੇ ਨੇ, ਮੋਦੀ ਵਿਰੋਧੀ ਦੇ ਟੈਗ ਲੱਗ ਰਹੇ ਨੇ ਸਾਡੇ ਤੇ, ਅਸੀਂ ਦੇਸ਼ ਨੂੰ ਤੋੜਨ ਵਾਲੇ ਬਣਾ ਦਿੱਤੇ ਗਏ ਹਾਂ, ਫਸਾਦੀ ਬਣਾ ਦਿੱਤੇ ਗਏ ਹਾਂ।
ਹੂੰ ਹੂੰ ਹੂੰ
ਅੱਗੇ ਅੱਗੇ ਸਿੱਖ, ਅੱਛਾ ਮੜਿਆ ਜਾਂਦਾ ਸਾਰਾ ਕੁਝ ਸਿੱਖ ਕੌਮ ਦੇ ਉੱਤੇ ਵੀ ਇਹ ਸਾਰਾ ਕੁਝ ਸਿੱਖ ਕਰ ਰਿਹਾ, ਜਦ ਕਿ ਖੇਤੀ ਤੇ ਇੱਥੇ ਹਿੰਦੂ ਵੀ ਕਰਦਾ, ਖੇਤੀ ਤੇ ਮੁਸਲਮਾਨ ਵੀ ਕਰਦਾ।
ਹੂੰ ਹੂੰ
ਮਲੇਰਕੋਟਲੇ ਜਾ ਕੇ ਦੇਖੋ ਕਿੰਨੀ ਸਬਜ਼ੀ ਬੀਜਦੇ ਆ।
ਜੀ ਜੀ ਬਿਲਕੁਲ।
ਮੜਿਆ ਸਾਰਾ ਕੁਝ ਜਿਹੜਾ ਹੈ ਉਹ ਸਿੱਖ ਦੇ ਮੱਥੇ ਤੇ ਜਾਂਦਾ ਕਿ ਇਹੀ ਖਰੂਦੀ ਆ, ਇਹੀ ਫਸਾਦੀ ਆ।
ਹੂੰ ਹੂੰ
ਤੇ ਇਹ ਜਿਹੜੇ ਕਾਮਰੇਡ ਆ ਕਿਸਾਨ ਯੂਨੀਅਨਾਂ ਵਾਲੇ, ਇਹਨਾਂ ਨੂੰ ਇਹ ਗੱਲ ਸੋਚਣੀ ਪਊਗੀ ਕਿ ਅੱਗੇ ਬੰਗਾਲ ਦਾ ਬੇੜਾ ਗਰਕ ਇਸੇ ਤਰ੍ਹਾਂ ਹੀ ਹੋਇਆ ਸੀਗਾ, ਜਦੋਂ ਕਾਮਰੇਡਾਂ ਨੇ ਉੱਥੇ ਵੀਹ ਪੰਜੀ ਸਾਲ ਇਹੋ ਡੰਡਾ ਡੇਰਾ ਚੁੱਕ ਕੇ ਤੇ ਅੱਗੇ ਲਾ ਰੱਖੇ ਸੀਗੇ, ਤੇ ਅੰਤ ਕੀ ਹੋਇਆ?
ਹੂੰ ਹੂੰ
ਅੱਜ ਤੁਸੀਂ ਦੇਖ ਲਓ ਕਿ ਮਮਤਾ ਬੈਨਰਜੀ ਜਿੱਥੇ ਬੰਗਾਲ 'ਚ ਭੱਜ ਭੱਜ ਕੇ ਠਾਹ ਠਾਹ ਕੇ ਪ੍ਰੋਜੈਕਟ ਜਾਂਦੇ ਸੀਗੇ, ਇਨਵੈਸਟਮੈਂਟ ਜਾਂਦੀ ਸੀ, ਅੱਜ ਮਮਤਾ ਬੈਨਰਜੀ ਆਪਣੇ ਵਾਂਗੂ ਹੀ ਪਿੱਟਦੀ ਪਈ ਆ ਕਿ ਮੈਨੂੰ ਪੈਸੇ ਦਿਓ, ਮੇਰੇ ਪੈਸੇ ਰੋਕ ਲੈ,
ਹੂੰ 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 ਜੀ
ਮੈਨੂੰ ਗ੍ਰਾਂਟ ਦਿਓ, ਮੈਨੂੰ ਆਹ ਪੈਕੇਜ ਦਿਓ।
ਹੂੰ ਹੂੰ
ਤਾਂ ਇਹ ਵੀ ਸੋਚਣਾ ਪਏਗਾ ਕਿ ਇੱਕ ਤਾਂ ਕੀ ਲੇਬਲਿੰਗ ਤੁਸੀਂ ਕਿਸ ਤਰ੍ਹਾਂ ਦੀ ਕਰਵਾ ਰਹੇ ਹੋ। ਠੀਕ ਹੈ, ਤੁਸੀਂ ਸਵਾਲ ਜਵਾਬ ਮਹੀਨਾ ਹੋ ਗਿਆ ਕਰਦਿਆਂ ਨੂੰ, ਕਿਹੜੇ ਜਵਾਬ ਦੇਣੇ ਉਹਨਾਂ ਕੋਲ ਹੈ ਹੀ ਕੁਛ ਨਹੀਂ ਆ। ਹੰਸਰਾਜ ਹੰਸ ਕੀ ਜਵਾਬ ਦੇ ਦੂਗਾ ਤੁਹਾਨੂੰ?
ਸਹੀ ਹੈ ਬਿਲਕੁਲ।
ਹੈ ਹੀ ਪੱਲੇ ਹੀ ਕੁਛ ਨਹੀਂ।
ਹੂੰ
ਕਰਮਜੀਤ ਅਨਮੋਲ ਤੁਹਾਨੂੰ ਕੀ ਜਵਾਬ ਦੇ ਦੂਗਾ? ਜਵਾਬ ਤੇ ਤੁਹਾਨੂੰ ਗੁਰਮੀਤ ਸਿੰਘ ਖੁੱਡੀਆਂ ਨੂੰ ਬਿਠਾ ਦਿਓ ਕਿਸੇ ਖੇਤੀ ਮਾਹਰ ਦੇ ਮੂਹਰੇ, ਉਹ ਨਹੀਂ ਦੇ ਸਕਦਾ।
ਹੂੰ
ਤਾਂ ਗੱਲ ਇਹ ਆ ਕਿ ਬਈ ਤੁਸੀਂ ਹੁਣ ਇਹਨਾਂ ਨੂੰ ਕਹੋ ਕਿ ਖੁੱਲੇ ਖੇਡੋ, ਜਾਂ ਤੁਹਾਡੇ ਨਾਲ ਇੰਨੀ ਕਰਨੀ ਸੀ, ਹੁਣ ਤੁਸੀਂ ਸੀਟਾਂ ਜਿੱਤ ਕੇ ਦਿਖਾਓ।
ਜੀ ਹੂੰ
ਅਸੀਂ ਭਾਜਪਾ ਦਾ ਵਿਰੋਧ ਨਹੀਂ ਕਰਦੇ, ਅਸੀਂ ਆਪਣੀ ਇਕਜੁੱਟਤਾ ਦਾ ਪ੍ਰਗਟਾਵਾ ਕਰਦੇ ਹਾਂ।
ਜੀ ਜੀ
ਲਓ ਅਸੀਂ ਹੁਣ ਲੀਕ ਖਿੱਚਦੇ ਹਾਂ, ਅਸੀਂ ਕਰਾਂਗੇ ਅਪੀਲ ਪੰਜਾਬ ਵਾਸੀਆਂ ਨੂੰ ਕਿ ਇਹਨਾਂ ਨੂੰ ਵੋਟ ਨਹੀਂ ਪਾਉਣੀ ਤੇ ਤੁਸੀਂ ਜਿੱਤ ਕੇ ਦਿਖਾਓ।
ਹੂੰ ਹੂੰ ਹੂੰ
ਤਾਂ ਮੇਰੇ ਖਿਆਲ ਦੇ ਨਾਲ ਉਹਦੇ 'ਚ ਬਥੇਰਾ ਕੁਝ ਹੋ ਸਕਦਾ, ਬਥੇਰਾ ਕੁਝ ਹੋ ਗਿਆ।
ਹੂੰ
ਤੇ ਨਹੀਂ ਤਾਂ ਬਈ ਇਹ ਓਵਰਆਲ ਜੇ ਤੁਸੀਂ ਦੇਖੋਗੇ, ਚਾਹੇ ਉਹ ਸਕ੍ਰਿਪਟਡ ਸੀ ਚਾਹੇ ਕੁਝ ਵੀ ਸੀ, ਉਹ ਸੰਦੇਸ਼ ਉੱਤੇ ਦਿੱਤਾ ਗਿਆ ਕਿ ਇਹ ਕਿਸਾਨ ਨਹੀਂ ਹੈਗੇ, ਕਿਸਾਨਾਂ ਦੇ ਰੂਪ ਦੇ ਵਿੱਚ ਸਿਆਸੀ ਕਰਿੰਦੇ ਆ ਜੋ ਸਿਰਫ ਭਾਜਪਾ ਦਾ ਵਿਰੋਧ ਕਰ।
ਜੀ। ਤੇ ਪਹਿਲਾਂ ਕਈ ਦਿਨ ਪਹਿਲਾਂ ਆਪਾਂ ਚਰਚਾ ਸੁਣਦੇ ਰਹੇ ਮਿੰਟੂ ਜੀ ਪੰਜਾਬ ਦੇ ਸਿਆਸੀ ਹਲਕਿਆਂ ਦੇ ਵਿੱਚ, ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਤੇ ਕਿ meet hayer ਨੇ ਕਿਹਾ ਸੀਗਾ ਵੀ khaira ਦਸ ਪਿੰਡਾਂ ਦੇ ਨਾਂ ਦੱਸ ਦੇਣ। ਹੁਣ khaira ਨੇ ਕੋਈ meet hayer ਨੂੰ ਚੈਲੰਜ ਕੀਤਾ ਜੀ?
ਹੂੰ ਦੇਖੋ ਕਮਲੀ ਗੱਲ ਆ, ਹੁਣ ਜੇ ਕੋਈ ਕਰਮਜੀਤ ਅਨਮੋਲ ਨੂੰ ਕਵੇ ਕਿ ਤੂੰ ਗਿੱਦੜਬਾਹਾ ਦੇ ਦਸ ਪਿੰਡਾਂ ਦੇ ਨਾਂ ਦੱਸ ਦੇ,
ਹੂੰ ਹੂੰ ਹੂੰ
ਅਜੇ ਤਾਂ ਸ਼ੁਕਰ ਕਰੋ ਗਿੱਦੜਬਾਹਾ ਹੀ ਪੈਂਦਾ, ਜੇ ਸਾਡੇ ਵਾਲੇ ਪਾਸੇ ਆ ਜਾਂਦਾ ਤੇ ਤੁਹਾਨੂੰ ਪਤਾ ਨਾ ਕਿਹੋ ਜਿਹੇ ਨਾਂ ਪਿੰਡਾਂ ਦੇ, ਕੱਟਿਆਂ ਵਾਲੀ,
ਸਹੀ ਹੈ ਬਿਲਕੁਲ ਜੀ। ਹੂੰ
ਠੀਕ ਹੈ ਨਾ ਜੀ, ਸ਼ੇਰਾਂ ਵਾਲੀ, ਅਸੀਂ ਤੇ ਇਹੋ ਜਿਹੇ ਨਾਂ ਰੱਖੇ।
ਹੂੰ ਕਿੰਨੇ ਦਾ ਖੇੜਾ ਹੀ ਹੈ,
ਤੇ ਗਾਂਹ ਫਾਜ਼ਿਲਕਾ ਨੂੰ ਹੋ ਜਾਂਦਾ। ਹਾਂਜੀ,
ਕਿੰਨੇ ਦਾ ਖੇੜਾ ਹੀ ਹੈ, ਮੈਂ ਕਿਹਾ ਉੱਧਰ ਰੱਤਾ ਖੇੜਾ, ਸਹਿਣਾ ਖੇੜਾ, ਫਲਾਨਾ ਖੇੜਾ।
ਹਾਂ, ਬਾਣੀ ਖੇੜਾ, ਸ਼ਾਮ ਖੇੜਾ, ਬਹਾਦਰ ਖੇੜਾ। ਤੋਂ ਗੱਲ ਇਹ ਆ ਕਿ ਬਾਈ ਜੇ ਕਿਤੇ ਉਧਰ ਨੂੰ ਕਿਤੇ ਉਧਰ ਨੂੰ ਪਰਾਂ ਨੂੰ ਹੋ ਜਾਵੇ ਨਾ, ਉਹ ਫਾਜ਼ਿਲਕਾ ਵਾਲੀ ਸਾਈਡ ਨੂੰ ਉਧਰ ਤੇ ਤੁਹਾਨੂੰ ਪਤਾ ਹੀ ਆ, ਇਹ ਮੁਆਜ਼ਮ ਆ, ਮੁਆਜ਼ਮ ਆ, ਇਹ ਮਾਲਮ ਆ।
ਹਾਂਜੀ ਹਾਂਜੀ। ਹੂੰ ਹਾਂਜੀ ਹਾਂਜੀ। ਹੂੰ
ਤਾਂ ਗੱਲ ਇਹ ਆ ਕਿ ਇਹ ਤੇ ਐਵੇਂ ਫਾਲਤੂ ਦੀਆਂ ਗੱਲਾਂ ਨੇ। ਮੈਨੂੰ ਦੱਸੋ, ਇਹਨਾਂ ਨੇ ਖਡੂਰ ਸਾਹਿਬ ਦੇ ਵਿੱਚ ਆ ਇੱਕ ਇਹਨਾਂ ਦਾ ਹੀ ਆਪਣਾ ਬੰਦਾ ਆ, ਅੰਮ੍ਰਿਤਪਾਲ ਸਿੰਘ ਉਹਦਾ ਨਾਂ ਆ, ਉਹ ਦੀਨਾ ਸਾਹਿਬ ਦਾ ਰਹਿਣ ਵਾਲਾ ਮੇਰੇ ਖਿਆਲ ਦੇ ਨਾਲ ਇੱਥੇ ਹੈਗਾ ਮੋਗੇ ਜ਼ਿਲ੍ਹੇ 'ਚ
ਹੂੰ ਹੂੰ ਜੀ,
ਤੇ ਉਹਨੂੰ ਲਿਜਾ ਕੇ ਕਿਹਨੇ ਖੜਾ ਕਰ ਦਿੱਤਾ ਉੱਥੇ ਖਡੂਰ ਸਾਹਿਬ?
ਹੂੰ
ਕਰਮਜੀਤ ਅਨਮੋਲ ਨੂੰ ਕਿਸਨੇ ਭੇਜਿਆ? ਇਹ ਗੱਲਾਂ ਐਵੇਂ ਫਾਲਤੂ ਦੀਆਂ ਹੁੰਦੀਆਂ। ਮੈਂਬਰ ਪਾਰਲੀਮੈਂਟ ਕਨ੍ਹਈਆ ਬੇਗੂਸਰਾਏ ਛੱਡ ਕੇ ਦਿੱਲੀ 'ਚ ਲੜ ਰਿਹਾ।
ਹੂੰ ਹੂੰ ਹੂੰ
ਅਰੇ ਮੈਂਬਰ ਪਾਰਲੀਮੈਂਟ ਦੀ ਚੋਣ ਜਿਹੜਾ ਅਟਲ ਬਿਹਾਰੀ ਵਾਜਪੇਈ ਉਹਨੇ ਇਕੱਠੇ ਇੱਕ ਵਾਰੀ ਤਿੰਨ ਕੇ ਚਾਰ ਜਗ੍ਹਾ ਤੋਂ ਲੜੀ ਸੀ, ਇੱਕ ਤਾਂ ਜ਼ਮਾਨਤ ਜ਼ਬਤ ਹੋ ਗਈ ਸੀ।
ਤਿੰਨ ਜਗ੍ਹਾ ਤੋਂ। ਹੂੰ ਹੂੰ ਤਿੰਨ ਜਗ੍ਹਾ ਤੋਂ ਲੜੇ।
ਤਾਂ ਗੱਲ ਇਹ ਹੈ ਕਿ ਕੀ ਕਿਹੜੀਆਂ ਗੱਲਾਂ 'ਚ ਪਏ ਨੇ ਦਸ ਪਿੰਡਾਂ ਦੇ ਨਾਂ ਦਾ, ਜਿੱਥੋਂ ਮਰਜ਼ੀ ਲੜ ਸਕਦੇ ਆ ਇਹ। ਤੇ ਦੂਜੀ ਗੱਲ ਇਹ ਆ ਕਿ ਹੁਣ ਚੈਲੰਜ ਸੁਖਪਾਲ ਸਿੰਘ khaira ਵੀ ਕਰ ਰਹੇ ਆ।
ਹੂੰ
ਸੁਖਪਾਲ ਸਿੰਘ khaira ਇਹ ਕਰ ਰਹੇ ਆ ਕਿ ਬਾਈ ਜੇ ਤੁਸੀਂ ਵਾਕਿਆ ਹੀ ਜ਼ੁਬਾਨ ਦੇ ਪੱਕੇ ਜੇ ਤਾਂ ਫਿਰ ਔਰਤਾਂ ਜਿਹੜੀਆਂ ਨੇ ਉਹ ਵੀ ਤੇ ਹੇਰ ਨੂੰ ਪੁੱਛਣ
ਹੂੰ ਹੂੰ ਜੀ,
ਜੇ ਇਹ ਜ਼ਬਾਨ ਦੇ ਪੱਕੇ ਆ ਕਿ ਬਈ ਹਜ਼ਾਰ ਰੁਪਏ ਮਹੀਨਾ ਦੇਣ ਦਾ ਜਿਹੜਾ ਤੁਸੀਂ ਵਾਅਦਾ ਕੀਤਾ ਸੀ ਹੁਣ ਪੂਰਾ ਕਿਉਂ ਨਹੀਂ ਕੀਤਾ?
ਹੂੰ ਹੂੰ
ਤੇ ਵੋਟਾਂ ਮੰਗਣ ਤੋਂ ਪਹਿਲਾਂ ਫਿਰ ਤੁਹਾਨੂੰ ਛੱਬੀ ਛੱਬੀ ਹਜ਼ਾਰ ਰੁਪਈਆ ਉਹਨਾਂ ਦੇ ਖਾਤੇ 'ਚ ਪਾ ਦੇਣਾ ਚਾਹੀਦਾ।
ਹੂੰ
ਕਿਉਂ? ਕਿਉਂਕਿ ਮਹੀਨੇ ਦਾ ਹਜ਼ਾਰ ਰੁਪਈਆ, ਛੱਬੀ ਮਹੀਨੇ ਕਿੰਨੇ ਹੋ ਗਏ? ਛੱਬੀ ਹਜ਼ਾਰ।
ਹੂੰ
ਤਾਂ ਇਹ ਇਹਨਾਂ ਨੇ ਮਤਲਬ ਕਿ ਨਿਸ਼ਾਨੇ ਕੱਸੇ ਆ ਕਿ ਬਦਲਾਅ ਦੇ ਨਾਮ ਤੇ ਜਾਂ ਜਿਵੇਂ ਉਹ ਕਰਦੇ ਹੁੰਦੇ ਨੇ।
ਜੀ ਜੀ।
ਖੈਰ ਇਹ ਤੇ ਸਿਆਸੀ ਬਿਆਨਬਾਜ਼ੀ, ਸਿਆਸੀ ਚਾਂਦ ਮਾਰੀ, ਉਹ ਤਾਂ ਸਭ ਕੁਝ ਚੱਲਦਾ ਹੀ ਹੁੰਦਾ ਹੈ।
ਹੂੰ
ਪਰ ਗੱਲ ਇਹ ਆ ਕਿ ਮੈਂ ਸਮਝਦਾ ਕਿ khaira ਸਾਹਿਬ ਠੀਕ ਆ, ਹੋਰ ਮੁੱਦਿਆਂ ਤੇ ਲੜਨ ਜੋ ਮਰਜ਼ੀ ਹੈ, ਪਰ ਮੁਫਤ ਖੋਰੀ ਵਾਲੇ ਤੇ ਜਿਹੜੇ ਸਿਆਸਤ ਲੜਦੀ ਪਈ ਆ ਨਾ,
ਹੂੰ
ਇਹ ਤਾਂ ਇਦਾਂ ਆ ਕਿ ਜੇ ਕੋਈ ਮੁੱਖ ਮੰਤਰੀ ਕੱਲ ਨੂੰ ਆ ਵੀ ਜਾਵੇ, ਜੋ ਇਸ ਤਰ੍ਹਾਂ ਦੇ ਰਿਫਾਰਮਸ ਕਰਨੇ ਵੀ ਚਾਹਵੇ ਕਿ ਮੈਂ ਤੁਹਾਨੂੰ ਰੁਜ਼ਗਾਰ ਦੇਣਾ, ਮੈਂ ਤੁਹਾਨੂੰ ਖੈਰਾਤ ਨਹੀਂ ਦੇਣੀ,
ਹੂੰ ਹੂੰ ਹੂੰ
ਮੈਂ ਤੁਹਾਨੂੰ ਬਿਜਲੀ ਅਣਖ ਦੇ ਨਾਲ ਬਾਲਣ ਜੋਗੇ ਪੈਸੇ ਕਮਾ ਕੇ ਪਹਿਲਾਂ ਦੇਊਂਗਾ ਤੇ ਫਿਰ ਤੁਸੀਂ ਬਿੱਲ ਭਰਿਓ।
ਹੂੰ ਜੀ।
ਇਹ ਜੇ ਮੁੱਖ ਮੰਤਰੀ ਕੋਈ ਆ ਵੀ ਗਿਆ, ਇਹ ਮੇਰੀ ਗਰੰਟੀ ਜੇ, ਪਹਿਲੀ ਗੱਲ ਤੇ ਇਹਨਾਂ ਨੇ ਉਹਨੂੰ ਟਿਕਣ ਨਹੀਂ ਦੇਣਾ।
ਹੂੰ ਹੂੰ
ਤੇ ਦੂਜੀ ਗੱਲ ਆ, ਇਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ ਕਹਿ ਦੇਣਾ ਕਿ ਜੋ ਇਹਨੇ ਰਿਫਾਰਮਸ ਕੀਤੇ ਇਹ ਅਸੀਂ ਰੱਦ ਕਰਾਂਗੇ, ਨਾ ਕਹਿਣ ਤੇ ਮੈਨੂੰ ਜੋ ਮਰਜ਼ੀ
ਹੂੰ ਜੀ।
ਹਜ਼ੂਰ, punjab ਦੀ ਰਾਜਨੀਤੀ ਬਾਰੇ ਮੈਂ ਇੱਕ ਗੱਲ ਕਹੀ ਸੀ, ਉਹ ਗੱਲ ਮੇਰੀ ਅਟਲ ਹੈ, ਮੈਂ ਉਸ ਗੱਲ ਤੇ ਅਟਲ ਆ ਕਿ punjab ਦੀ ਰਾਜਨੀਤੀ ਦਾ ਹਾਲ ਇਹ ਹੈ ਕਿ ਇਹ ਹੁੰਦੀ punjab ਵਾਸਤੇ ਆ ਪਰ ਜਿਉਂਦੀ ਆਪਦੇ ਵਾਸਤੇ ਆ।
ਹੂੰ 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 ਹੂੰ
ਤੁਸੀਂ ਕਰ, ਅੱਛਾ ਫਰਜ਼ ਕਰੋ ਅੱਜ ਤੁਸੀਂ ਸਾਰੀਆਂ ਸਿਆਸੀ ਤਨਜ਼ੀਮਾਂ ਕਹਿੰਦੇ ਜੇ ਹਜ਼ਾਰ ਹਜ਼ਾਰ ਰੁਪਈਆ ਦੇ ਦਿਓ, ਹਜ਼ਾਰ ਹਜ਼ਾਰ ਰੁਪਈਆ ਦੇ ਦਿਓ, ਉਹ ਦਸ ਹਜ਼ਾਰ ਕਰੋੜ ਰੁਪਈਆ ਸਾਲ ਦਾ ਸਰਕਾਰ ਲਿਆਊਗੀ ਕਿੱਥੋਂ?
ਹੂੰ ਹੂੰ ਸਹੀ, ਬਿਲਕੁਲ।
ਜਦੋਂ ਦਸ ਹਜ਼ਾਰ ਕਰੋੜ ਰੁਪਈਆ ਉਹ ਕਰਜ਼ਾ ਹੋਰ ਚੁੱਕਣਗੇ, ਫਿਰ ਤੁਸੀਂ ਕਹੋਗੇ ਯਾਰ ਕਰਜ਼ੇ ਦੀ ਪੰਡ ਇੰਨੀ ਭਾਰੀ ਹੋ ਗਈ। ਬਈ ਕੁਛ ਸੋਚ ਕੇ ਬੋਲੋ, ਸੋਚ ਕੇ ਰਾਜਨੀਤੀ ਕਰੋ। ਇਹ ਮੁਫਤਖੋਰੀ ਨੂੰ ਤੁਸੀਂ ਤੇ ਕੰਪੀਟੀਸ਼ਨ ਚ ਲਿਆਂਦਾ,
ਹੂੰ
ਕੰਪੀਟੀਸ਼ਨ ਚ ਲਿਆਂਦਾ ਤੁਸੀਂ ਤੇ। ਕੋਈ ਕਹਿੰਦਾ ਮੈਂ ਇੰਨੀਆਂ ਯੂਨਿਟ ਦੇਤੀਆਂ, ਕੋਈ ਕਹਿੰਦਾ ਮੈਂ ਇੰਨੀਆਂ ਦੇ ਦੂੰਗਾ। ਤਾਂ ਮਤਲਬ ਕਿ ਇਹਦਾ ਸਾਰਾ ਬੋਝ ਤੁਸੀਂ ਇਹ ਦੇਖ ਲਓ ਕਿ ਪੂਰੇ ਇੰਡੀਆ 'ਚ ਸਭ ਤੋਂ ਕਰਜ਼ਾਈ ਕੌਣ ਹੈ, ਸਭ ਤੋਂ ਕਹਿ ਲਓ ਕਿ ਸਲੋ ਅਰਥ ਵਿਵਸਥਾ ਕਿਹੜੀ ਸਟੇਟ ਦੀ ਹੈ।
ਹੂੰ ਹੂੰ ਹੂੰ
ਪਰ ਇਹਨਾਂ ਚੀਜ਼ਾਂ ਤੇ ਨਹੀਂ ਹੈ, ਇਹਨਾਂ ਚੀਜ਼ਾਂ ਤੇ ਨਹੀਂ, ਇਹਨਾਂ ਨੇ ਤੇ ਆਪਦੇ ਵੱਤਰ ਵਾਹੁਣੇ ਆ। ਮਾਫ ਕਰਨਾ ਚਾਹੇ ਕੋਈ ਵੀ ਹੋਵੇ, ਆਪਾਂ ਤੇ ਗੱਲ ਤੋੜ ਕੇ ਕਰ ਦਿੰਦੇ ਹਾਂ।
ਹੂੰ ਜੀ। ਤੇ ਬਿੱਟੂ ਕਹਿ ਰਿਹਾ, ਕਹਿੰਦੇ ਮੈਂ ਨੰਗਾ ਕਰੂੰਗਾ ਸੀਐਮ ਨੂੰ ਜੀ, ਕਿਰਾਇਆ ਤਾਂ ਭਰਤਾ ਹੁਣ।
ਦੇਖੋ ਗੱਲ ਇਹ ਆ ਕਿ ਰਵਨੀਤ ਬਿੱਟੂ, ਅੱਛਾ ਮਾਨ ਵਰਗਾ ਜੁਮਲੇਬਾਜ਼ ਨਹੀਂ ਹੈਗਾ, ਬਿੱਟੂ ਵਰਗਾ ਡਰਾਮੇਬਾਜ਼ ਹੈ ਨਹੀਂ, ਤੇ ਰਿੰਕੂ ਵਰਗਾ ਕੋਈ ਪਲਟੀਬਾਜ਼ ਨਹੀਂ ਹੈਗਾ ਪੰਜਾਬ 'ਚ।
ਹੂੰ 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 ਜੀ।
ਤਾਂ ਗੱਲ ਇਹ ਆ ਕਿ ਦੇਖੋ ਰਵਨੀਤ ਬਿੱਟੂ ਕੀ ਕਰਦਾ ਪਿਆ, ਆਖੇ ਚਾਰ ਤਰੀਕ ਲੰਘ ਲੈਣ ਦੇ, ਇੱਕ ਤਰੀਕ ਲੰਘ ਲੈਣ ਦੇ, ਫੇਰ ਵੇਖਾਂਗੇ, ਚਾਰ ਤਰੀਕ ਨੂੰ ਸੀਐਮ ਨੂੰ ਮਿਲਣ ਆਵਾਂਗਾ, ਰੋਜ਼ਾਨਾ ਮਤਲਬ ਕਿ ਸੀਐਮ ਨੂੰ ਮਿਲਾਂਗਾ, ਸੀਐਮ ਹਾਊਸ ਜਾਵਾਂਗਾ ਲੋਕਾਂ ਦੇ ਸਾਹਮਣੇ, ਤੇ ਤੁਹਾਡੀ ਪਾਰਟੀ ਦਾ ਚਿਹਰਾ ਨੰਗਾ ਕਰ ਦਿਆਂਗਾ, ਇਹ ਕਰ ਦਿਆਂਗਾ, ਉਹ ਕਰ ਦਿਆਂਗਾ, ਮੇਰੇ ਪਿੱਛੇ ਭਾਵੇਂ ਪੁਲਿਸ ਲਾ ਦਿਓ, ਮੇਰੇ ਪਿੱਛੇ ਭਾਵੇਂ ਤੁਸੀਂ ਵਿਜੀਲੈਂਸ ਲਾ ਦਿਓ, ਮੈਂ ਬੇਅੰਤ ਸਿੰਘ ਦਾ ਪੋਤਾ, ਮੈਂ ਡਰਨ ਵਾਲਿਆਂ ਚੋਂ ਨਹੀਂ।
ਹੂੰ ਹੂੰ
ਮਤਲਬ ਕਹਿੰਦੇ ਕਿ ਮੈਂ ਤੁਹਾਡਾ ਨਿਕਲਣਾ ਦੁੱਭਰ ਕਰ ਦਿਆਂਗਾ, ਭਗਵੰਤ ਮਾਨ ਨੂੰ ਮੈਂ ਸੀਐਮ ਹਾਊਸ ਦੇ ਵਿੱਚ ਜਾ ਕੇ ਘੇਰਾਂਗਾ।
ਹੂੰ
ਤੇ ਨਾਲ ਕੁਛ ਨਿੱਜੀ ਸਵਾਲ ਵੀ ਇਹਨਾਂ ਨੇ ਕੀਤੇ ਆ ਵੀ ਬੰਦਾ ਪੁੱਛੇ ਕਿ ਹੁਣ ਤੱਕ ਸੁੱਤੇ ਸੋ ਛੱਬੀ ਮਹੀਨੇ ਹੋ ਗਏ ਆ, ਨੰਗਾ ਕੀ ਕਰ ਦਿਓਗੇ ਨੰਗਾ
ਹੂੰ ਜੀ।
ਅੰਨਾ ਵਿਰੋਧ। ਮਤਲਬ ਕਿ ਗੱਲ ਇਹ ਆ ਤੁਸੀਂ ਹੁਣੇ ਹੀ ਕਰੋ ਹਾਂ ਜਿਹੜਾ ਕੁਝ ਕਰਨਾ, ਲੋਕ ਸੋਚ ਸਮਝ ਕੇ ਵੋਟਾਂ ਪਾਉਣ।
ਹੂੰ
ਜੇਕਰ ਤੁਹਾਡੇ ਕੋਲ ਕੁਝ ਅਜਿਹਾ ਹੈ ਕਿ ਤੁਸੀਂ ਮੁੱਖ ਮੰਤਰੀ ਨੂੰ ਐਕਸਪੋਜ਼ ਕਰ ਸਕਦੇ ਹੋ, ਸਵਾਲਾਂ 'ਚ ਘੇਰ ਸਕਦੇ ਹੋ, ਤਾਂ ਹੁਣ ਕਰੋ, ਹੁਣ ਤਾਂ ਮੌਕਾ ਹੈ।
ਹੂੰ
ਬਸ ਮੈਂ ਜਿਵੇਂ ਤੁਹਾਨੂੰ ਦੱਸਿਆ, ਮੈਂ ਤੇ ਅਰਕ ਕੱਢ ਕੇ ਆ ਗੱਲਾਂ ਕਹਿੰਦਾ ਹੁੰਨਾ, ਤੇ ਪਤਾ ਨਹੀਂ ਉਹ ਝੂਠੀਆਂ ਨੇ ਕਿ ਸੱਚੀਆਂ, ਕਿ ਇਹ ਤਿੰਨ ਲੀਡਰਾਂ ਬਾਰੇ ਤੇ ਮੈਂ ਪੱਕਾ ਕਹਿ ਸਕਦਾ ਕਿ ਇਹਨਾਂ ਦਾ ਕੋਈ ਸਾਨੀ ਨਹੀਂ ਹੈਗਾ।
ਜੀ।
ਜਿਵੇਂ ਉੱਤੇ ਉੱਤੇ ਬੈਠਾ ਜਿਹੜਾ ਸਾਹਿਬ ਆ, ਉਹ ਤੇ ਜਿਹਨੇ ਝੂਠ ਫੜਨ ਵਾਲੀ ਮਸ਼ੀਨ ਬਣਾਈ ਹੈ, ਜੇ ਉਹ ਅੱਜ ਹੁੰਦਾ ਇੱਥੇ ਇੰਡੀਆ 'ਚ ਤੇ ਉਹਨੇ ਕੰਧ 'ਚ ਸਿਰ ਮਾਰ ਕੇ ਮਰ ਜਾਣਾ ਸੀ।
ਹੂੰ ਹੂੰ
ਮੇਰੀ ਤੇ ਮਸ਼ੀਨ ਜਿਹੜੀ ਆ ਬਈ ਆਮ ਬੰਦੇ ਵਾਸਤੇ ਸੀ, ਕਿਥੇ ਖਾਸ ਬੰਦੇ ਵਾਸਤੇ ਥੋੜੀ ਸੀ।
ਹੂੰ ਹੂੰ
ਉਹ ਖੈਰ ਆਹ ਹਾਲਤ ਆ, ਮਤਲਬ ਕਿ ਸਾਡੇ ਇੱਥੇ ਕੋਈ ਮੁੱਦਾ ਨਹੀਂ, ਕੋਈ ਏਜੰਡਾ ਨਹੀਂ ਹੈ, ਕੋਈ ਕੁਝ ਨਹੀਂ, ਬਸ ਧੂੜ 'ਚ ਟੱਟੂ ਇਹ ਦਬੱਲੀ ਫਿਰਦੇ ਆ, ਜਿਹਦੇ ਮੂੰਹ 'ਚ ਜੋ ਆਉਂਦਾ, ਜੋ ਆਪ ਦੇ ਮੁਫੀਦ ਹੁੰਦਾ, ਦੂਜੇ ਦੇ ਵਿਰੋਧ 'ਚ ਹੁੰਦਾ, ਬਸ ਇਹੀ ਕੁਝ ਕਰੀ ਜਾਂਦੇ ਸਾਰਾ ਦਿਨ।
ਹੂੰ ਹੂੰ
ਅਸੀਂ ਤੇ ਆਹ ਕੁਝ ਸੁਣੀ ਜਾਂਦੇ ਆ, ਕੋਈ ਕਹਿੰਦਾ ਉਹ ਚੋਰ ਆ, ਕੋਈ ਕਹਿੰਦਾ ਉਹ ਚੋਰ ਆ, ਬਸ ਜਿਵੇਂ ਪੰਜਾਬ ਪੰਜਾਬੀ ਗੀਤਾਂ 'ਚ ਮੈਂ ਹੀ ਰਹਿ ਗਿਆ, ਮੈਂ ਇਹ ਕਰ ਦਿੱਤਾ, ਮੈਂ ਉਹ ਕਰ ਦਿੱਤਾ, ਤੇ ਰਾਜਨੀਤੀ 'ਚ ਤੂੰ ਹੀ ਰਹਿ ਗਿਆ ਕਿ ਤੂੰ ਉਹ ਕਰ ਦਿੱਤਾ, ਤੂੰ ਉਹ ਕਰ ਦਿੱਤਾ, ਤੂੰ ਵੱਡਾ ਚੋਰ, ਤੂੰ ਵੱਡਾ ਨੰਗ, ਤੂੰ ਵੱਡਾ ਮਲੰਗ।
ਹੂੰ ਜੀ। ਹੂੰ ਜੀ। ਤੇ ਜ਼ੀਰਾ ਨੇ ਪਾਇਆ ਕਹਿੰਦੇ ਉਮੀਦਵਾਰਾਂ ਨੂੰ ਨਵਾਂ ਸਿਆਪਾ ਕੋਈ ਪਾਤਾ ਜੀ?
ਉਹ ਕੁਝ ਨਹੀਂ, ਇਹ ਜ਼ੀਰਾ ਤੇ ਐਵੇਂ ਹੀ ਆ, ਐਵੇਂ ਕੋਈ ਨਾ ਕੋਈ ਮਤਲਬ ਕਿ ਗੱਲ ਕੱਢ ਦਿੰਦਾ ਕਿ ਜੀ ਉਮੀਦਵਾਰਾਂ ਦਾ ਜਿਹੜਾ ਉਹ ਡੋਪ ਟੈਸਟ ਹੋਣਾ ਚਾਹੀਦਾ। ਭਲਿਆ ਮਾਨਸਾ, ਪੰਜ ਸਾਲ ਤੇਰੀ ਸਰਕਾਰ ਰਹੀ ਆ, ਸਰਕਾਰ ਚ ਤੇ ਆਪ ਹੀ ਬਾਹਰ ਹੋ ਗਿਆ ਸੀ ਇੱਕ ਵਾਰੀ ਬੋਲ ਕੇ, ਤੇ ਮੁੜ ਕੇ ਪਤਾ ਨਹੀਂ ਕਿਸ ਤਰ੍ਹਾਂ ਫੇਰ ਜਾ ਬੁੱਕਲ ਚ ਵੜਿਆ, ਕਦੇ ਸਿੱਧੂ ਦੀ ਬੱਸ ਤੇ ਚੜ ਗਿਆ, ਕਦੀ ਉੱਧਰ ਚੜ ਗਿਆ, ਕਦੀ ਉੱਧਰ ਚੜ ਗਿਆ।
ਹੂੰ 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 ਹੂੰ
ਤੇ ਗੱਲ ਇਹ ਆ ਕਿ ਬਈ ਉਦੋਂ ਤੁਹਾਡੀ ਸਰਕਾਰ ਸੀ, ਤੁਹਾਨੂੰ ਯਾਦ ਹੋਣਾ ਡੋਪ ਟੈਸਟ ਉਦੋਂ ਵੀ ਸੁਖਬੀਰ ਸਿੰਘ ਬਾਦਲ ਨੂੰ ਵੰਗਾਰਿਆ ਸੀਗਾ ਕਿ ਆ ਕੇ ਡੋਪ ਟੈਸਟ ਕਰਵਾ, ਆਪਦਾ ਡੋਪ ਟੈਸਟ ਕਰਵਾ ਕੇ ਬੈਠਾ ਸੀ, ਮਤਲਬ ਕਿ ਬੈਂਚ ਜਿਹਾ ਲਾ ਕੇ।
ਹੂੰ
ਜਾਂ ਤਾਂ ਤੁਹਾਡੀ ਸਰਕਾਰ ਉਦੋਂ ਇੱਕ ਕਾਨੂੰਨ ਲੈ ਆਉਂਦੀ ਕਿ ਪੰਜਾਬ ਦੇ ਵਿੱਚ ਕਿਸੇ ਵੀ ਸਿਵਿਲੀਅਨ ਦਾ ਕਿਸੇ ਵੀ ਸਮੇਂ ਰੈਂਡਮਲੀ ਵੀ ਪਿਸ਼ਾਬ ਕਢਾਇਆ ਜਾ ਸਕਦਾ, ਮੂਤ ਕਢਾਇਆ ਜਾ ਸਕਦਾ, ਸੈਂਪਲ ਭਰੇ ਜਾ ਸਕਦੇ। ਤੁਸੀਂ ਕਰ ਦਿਓ ਕਾਨੂੰਨ ਪਾਸ, ਠੀਕ ਹੈ ਨਾ?
ਜੀ।
ਤੇ ਹੁਣ ਕਿਵੇਂ ਕਰੋਗੇ ਉਮੀਦਵਾਰਾਂ ਦਾ? ਉਮੀਦਵਾਰ ਜਿਹੜਾ ਪਹਿਲੀ ਵਾਰੀ ਇਲੈਕਸ਼ਨ ਲੜ ਰਿਹਾ ਹੈ, ਉਹ ਤਾਂ ਸਰਕਾਰ ਤੋਂ ਕੋਈ ਤਨਖਾਹ ਨਹੀਂ ਲੈ ਰਿਹਾ, ਉਹ ਤਾਂ ਇੱਕ ਆਮ ਨਾਗਰਿਕ ਹੈ।
ਹੂੰ ਹੂੰ
ਦੂਜੀ ਚੀਜ਼ ਦੂਜੀ ਚੀਜ਼ ਕਿ ਗੱਲ ਇਹ ਆ ਕਿ ਜਦੋਂ ਇਹਨੇ ਕਾਨੂੰਨ ਕੋਈ ਇਹਨਾਂ ਪੰਜਾਬ ਕੀ ਇਹਨਾਂ ਨੇ ਕੁਝ ਪੜਿਆ ਹੋਵੇ ਤੇ ਤਾਂ ਹੀ ਆ ਨਾ।
ਹੂੰ
ਇਹਨਾਂ ਨੂੰ ਬੰਦਾ ਪੁੱਛੇ ਕਿ ਪੀਪਲ ਰਿਪਰੈਜ਼ੈਂਟੇਟਿਵ ਐਕਟ ਜਿਹੜਾ ਹੈ, ਰਿਪਰੈਜ਼ੈਂਟੇਟਿਵ ਐਕਟ ਜਿਹੜਾ ਹੈ, ਉਹਨੂੰ ਪੜ੍ਹ ਤੇ ਲਓ, ਉਹਦੇ 'ਚ ਕਿਤੇ ਹੈ ਤੇ ਉਹਦੇ 'ਚ ਕੋਈ ਚੀਜ਼ ਸ਼ਾਮਲ ਕਰਾਉਣੀ ਹੈ ਤਾਂ ਤੁਹਾਨੂੰ ਦੋਹਾਂ ਸਦਨਾਂ ਤੋਂ ਪਾਸ ਕਰਵਾਉਣੀ ਪਏਗੀ।
ਹੂੰ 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 ਹੂੰ
ਇਹ ਕਹਿੰਦੇ ਡੋਪ ਟੈਸਟ ਹੋਣਾ ਚਾਹੀਦਾ ਜੀ, ਜੇ ਚੋਣ ਕਮਿਸ਼ਨ ਨੇ ਨਾ ਕੀਤਾ ਤੇ ਮੈਂ ਇਹਦੇ ਵਾਸਤੇ ਹਾਈ ਕੋਰਟ ਜਾਵਾਂਗਾ, ਸੁਪਰੀਮ ਕੋਰਟ ਜਾਵਾਂਗਾ। ਜਦੋਂ ਤੱਕ ਲੋਕ ਨੁਮਾਇੰਦਗੀ ਐਕਟ ਉਹਦੇ ਵਿੱਚ ਕੋਈ ਪ੍ਰੋਵੀਜ਼ਨਲੀ ਇਸ ਤਰ੍ਹਾਂ ਦੀ ਅਮੈਂਡਮੈਂਟ ਨਹੀਂ ਪਾਈ ਜਾਂਦੀ, ਤੁਸੀਂ ਕਿਸੇ ਦਾ ਡੋਪ ਟੈਸਟ ਨਹੀਂ ਕਰਵਾ ਸਕਦੇ, ਨਾ ਨਾ ਤੇ ਤੁਸੀਂ ਉਮੀਦਵਾਰ ਦਾ, ਨਾ ਜਿੱਤੇ ਹੋਏ ਐਮਪੀ ਦਾ।
ਹੂੰ ਹਾਂਜੀ ਹਾਂਜੀ। ਹੂੰ ਹੂੰ
ਇਸ ਕਰਕੇ ਤੁਹਾਡੀ ਇੰਨਾ ਚਿਰ ਸਰਕਾਰ ਰਹੀ ਹੈ, ਤੁਸੀਂ ਲੇਟ ਜਾਗੇ ਹੋ ਜ਼ੀਰਾ ਸਾਹਿਬ, ਤੁਹਾਨੂੰ ਪਹਿਲਾਂ ਇਹ ਕਦਮ ਚੁੱਕ ਲੈਣੇ ਚਾਹੀਦੇ ਸੀ। ਹਾਂ, ਭਾਵਨਾ ਨਹੀਂ ਉਹਨਾਂ ਦੀ ਮਾੜੀ, ਭਾਵਨਾ ਮੈਂ ਕਹਿੰਦਾ ਕਿ ਠੀਕ ਹੋ ਸਕਦੀ ਆ, ਪਰ ਗੱਲ ਇਹ ਕਿ ਜਿਹੜੀ ਚੀਜ਼ ਕਾਨੂੰਨ ਦੀ ਕਸੌਟੀ ਤੇ ਕਿਤੇ ਠਹਿਰਦੀ ਨਹੀਂ, ਭਾਵੇਂ ਸੁਪਰੀਮ ਕੋਰਟ ਜਾਓ, ਹਾਈ ਕੋਰਟ ਜਾਓ, ਪਰ ਬੋਝੇ 'ਚ ਚਾਲੀ ਪੰਜਾਹ ਹਜ਼ਾਰ ਰੁਪਈਆ ਲੈ ਜਾਓ, ਤੁਹਾਨੂੰ ਹੋ ਸਕਦਾ ਅਦਾਲਤ ਜੁਰਮਾਨਾ ਵੀ ਲਾ ਦੇਵੇ।
ਹੂੰ ਜੀ ਜੀ। ਤੇ aam admi party ਨੂੰ ਕੋਈ ਵੱਡਾ ਝਟਕਾ ਲੱਗਿਆ ਮਿੰਟੂ ਜੀ?
ਦੇਖੋ, ਝਟਕੇ ਹੁਣ ਏਦਾਂ ਦੇ ਲੱਗੀ ਜਾਣੇ ਆਮ। ਅੱਛਾ, ਇਹ ਪਤਾ ਕੀ ਆ, ਇਹਨੂੰ ਝਟਕੇ ਝੁਟਕੇ ਤਾਂ ਨਹੀਂ, ਤੁਸੀਂ ਨਾ ਏਦਾਂ ਸਮਝ ਲਓ ਕਿ ਇਹ ਇੱਕ ਸੰਕੇਤ ਹੁੰਦੇ ਆ ਜਿਹੜੇ ਕੁਝ ਹਵਾ ਦਾ ਰੁਖ ਦੱਸਦੇ ਆ।
ਹੂੰ ਹੂੰ
ਤੁਸੀਂ ਇੱਥੇ ਬਾਹਰ ਬੈਠੇ ਕੁਝ ਚੀਜ਼ਾਂ ਨੂੰ ਜੱਜ ਕਰ ਸਕਦੇ ਹੋ ਆਪਣੇ ਪ੍ਰੋਗਰਾਮਾਂ 'ਚ, ਤੁਹਾਨੂੰ ਥੋੜੀ ਜਿਹੀ ਕਲੈਰਿਟੀ ਹੋ ਜਾਏਗੀ ਕਿ ਇਹਨਾਂ ਨੇ ਸਭ ਤੋਂ ਪਹਿਲਾਂ ਮੇਅਰ ਬਣਾਇਆ ਸੀਗਾ ਮੋਗੇ, ਯਾਦ ਆ?
ਹੂੰ ਹੂੰ ਜੀ ਜੀ।
ਤਾਂ ਮੋਗੇ ਭੰਨ ਤੋੜ ਸਭ ਤੋਂ ਪਹਿਲਾਂ ਹੋਈ ਸੀ, ਅਕਾਲੀ ਹੋਣ, ਕਾਂਗਰਸੀ ਹੋਣ, ਕੌਂਸਲਰ ਖਿੱਚੇ ਸੀ।
ਹੂੰ।
ਤੇ ਮੋਗੇ ਤੋਂ ਹੀ ਕੰਮ ਸ਼ੁਰੂ ਹੋਇਆ, ਉਹੀ ਕੌਂਸਲਰ ਜਿਹੜੇ ਸੀ ਵਾਪਸ ਮੁੜ ਗਏ।
ਹੂੰ।
ਹੁਣ ਜੇ ਤੁਸੀਂ ਦੇਖੋ ਕਿ ਗੁਰੂ ਹਰਸਹਾਏ ਦੇ ਕਈ ਕੌਂਸਲਰ ਤੇ ਨਗਰ ਕੌਂਸਲ ਦਾ ਜਿਹੜਾ ਪ੍ਰਧਾਨ ਸੀ ਆਤਮਜੀਤ ਡੇਵਿਡ,
ਹੂੰ ਹੂੰ ਹੂੰ
ਇਹ ਭਾਜਪਾ ਦੇ ਉਮੀਦਵਾਰ ਰਾਣਾ ਗੁਰਮੀਤ ਸੋਢੀ ਦੀ ਅਗਵਾਈ ਹੇਠ ਭਾਜਪਾ 'ਚ ਚਲੇ।
ਜੀ ਜੀ, ਠੀਕ ਹੈ।
ਯਾਨੀ aam admi party ਦੇ ਵਿੱਚ ਕਿਸੇ ਸਮੇਂ ਇਹ ਜਿਹੜੇ ਸ਼ਾਮਲ ਹੋਏ ਸੀਗੇ ਬੰਦੇ, ਹੁਣ ਰਾਣਾ ਸੋਢੀ ਨਾਲ ਚਲੇ ਗਏ।
ਹੂੰ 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 ਹੂੰ
ਤਾਂ ਤੁਸੀਂ ਸੋਚ ਕੇ ਵੇਖੋ ਕਿ ਸੰਕੇਤ ਕਿਸ ਤਰ੍ਹਾਂ ਦੇ।
ਹੂੰ
ਮੈਂ ਪਹਿਲਾਂ ਮੋਗੇ ਦੀ ਤੁਹਾਨੂੰ ਮਿਸਾਲ ਦਿੱਤੀ, ਹੁਣ ਗੁਰੂ ਹਰਸਹਾਏ ਦੀ।
ਹੂੰ।
ਤੇ ਸਰਕਾਰ 'ਚ ਹਾਲੇ ਵੀ ਸਰਕਾਰ 'ਚ ਜੇ ਆਪਾਂ ਦੇਖੀਏ ਜੋ ਇਸ ਵੇਲੇ ਮੌਜੂਦਾ ਇਹਨਾਂ ਦੀ ਕਹਿ ਲਓ ਕਿ ਮਿਆਦ ਆ, ਉਹ ਤੇ ਹਾਲੇ ਕਾਫੀ ਲੰਮੀ ਚੌੜੀ ਪਈ ਆ। ਹਾਲੇ ਤੇ ਢਾਈ ਸਾਲ ਹੀ ਹੋਏ ਨੇ, ਤਕਰੀਬਨ ਢਾਈ ਸਾਲ।
ਹੂੰ ਹੂੰ
ਹਾਂ, ਇਹ ਤੇ ਮਤਲਬ ਕਿ ਚੌਵੀ ਦੇ ਵਿੱਚ ਆ ਕੇ ਇਸ ਤਰ੍ਹਾਂ ਹੀ ਹੋਣ ਲੱਗ ਪਿਆ।
ਹੂੰ
ਤਾਂ ਇਹ ਇਹ ਸੰਕੇਤਕ ਚੀਜ਼ਾਂ ਹੁੰਦੀਆਂ ਨੇ ਕਿ ਹਵਾ ਦਾ ਰੁਖ ਬਦਲਣਾ ਸ਼ੁਰੂ। ਮੈਂ ਨਹੀਂ ਕਹਿੰਦਾ ਕਿ aam admi party ਜ਼ੀਰੋ ਹੋ ਗਈ ਹੈ, ਪਰ ਕੋਈ ਵੀ ਪਾਰਟੀ ਜਦੋਂ ਸਿਖਰ ਛੋਹ ਕੇ, ਜਦੋਂ ਆਪਾਂ ਦੇਖਦੇ ਪਤੰਗ, ਇਹ ਨਹੀਂ ਹੁੰਦਾ ਕਿ ਉਹ ਬਈ ਕਹਿ ਲਓ ਕਿ ਹਜ਼ਾਰਾਂ ਕਿਲੋਮੀਟਰ ਤੈਅ ਕਰ ਲੈਂਦੀ ਹੈ, ਨਹੀਂ, ਅਸਮਾਨ 'ਚ ਪਤੰਗ ਦੀ ਇੱਕ ਹੱਦ ਹੈ, ਉਹ ਉਦੋਂ ਉੱਤੇ ਉਹ ਨਹੀਂ ਜਾਂਦੀ, ਉੱਥੋਂ ਟੁੱਟ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਕੱਟ ਹੋ ਕੇ ਉਹ ਥੱਲੇ ਹੀ ਆਉਂਦੀ।
ਹੂੰ ਹੂੰ ਜੀ। ਹੂੰ ਹੂੰ ਹੂੰ
ਇਹ ਸੱਚਾਈ ਹੈ, ਇਹ ਹਕੀਕਤ ਹੈ। ਤਾਂ aam admi party ਨੇ ਜਿਹੜਾ ਸਿਖਰ ਛੋਹਿਆ ਸੀਗਾ, ਮੈਂ ਸਿਫਰ ਨਹੀਂ ਕਹਾਂਗਾ ਕਿ ਜਿਹੜਾ ਸਿਖਰ ਛੋਹਿਆ ਸੀਗਾ ਨਾ ਉਹ ਛੋਹ ਲਿਆ।
ਹੂੰ ਜੀ।
ਹੁਣ ਇਹਨਾਂ ਦੇ ਸਹਾਰੇ ਆ ਕਿ ਬਚਣਾ ਕਿੰਨਾ ਕੁ ਆ ਤੇ ਬਰਬਾਦ ਕਿੰਨਾ ਕੁ ਆ।
ਹੂੰ ਜੀ। ਆ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਜੀ, ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi radio U S A ਦੇ ਨਾਲ।